ਕਿੱਥੇ ਆ? ਕਿੱਥੇ ਆ? ਚੱਲ ਆ ਚੱਲੀਏ।
ਜਿਹੜੀ ਪਿੱਛੇ ਜਿਹੇ ਪੀਪੀਟੀ ਨੀਲੇ ਰੰਗ ਦੀ ਆ, ਚਲਾ ਦਈਏ ਕਿ ਨਾ ਚਲਾਈਏ?
ਹਾਂਜੀ,
ਵੈਸੇ ਉਹ ਬਣਾਈ ਹੋਈ ਹੈ ਹਨਾ, ਮਤਲਬ ਵੀਡੀਓ ਨਹੀਂ ਗੀ, ਫੋਟੋ ਹੀ ਹੈ, ਖੜੀ ਰਹਿ ਗਈ ਬਸ।
ਚਲਾ ਲਓ, ਕੋਈ ਨਹੀਂ ਕੋਈ ਨਹੀਂ, ਚਲਾ ਦਿਓ। ਜੇ ਕੋਈ ਦਿੱਕਤ ਲੱਗੀ ਤੁਹਾਨੂੰ ਦੱਸ ਦਾਂਗੇ।
ਬਾਈ ਕਹਿੰਦਾ ਕੈਮਰਾ ਇੱਥੇ ਲਾਉਣ ਦੀ ਲੋੜ ਹੀ ਨਹੀਂ, ਇੱਥੋਂ ਸਿੱਧੇ ਕਰਦੇ।
ਸਾਡੇ ਲਈ ਸਾਂਝ ਭਾਈਏ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਦੋ ਮਿੰਟ ਦਿਖਾਉਣਾ ਬਾਅਦ ਚ। ਇੱਕ ਮਿੰਟ ਮੈਂ।
ਸੋ ਮੰਚ ਤੇ ਬਿਰਾਜਮਾਨ ਸਾਰੇ ਸਤਿਕਾਰਯੋਗ ਸ਼ਖਸੀਅਤਾਂ ਔਰ ਤੇ ਸਾਨੂੰ ਸੁਣਨ ਵਾਲੀਆਂ ਸਾਰੀ ਸਤਿਕਾਰ ਸ਼ਖਸੀਅਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਪਹਿਲਾਂ ਤਾਂ ਧੰਨਵਾਦ ਵੀ ਕਰਦਾ ਔਰ ਸਾਰਿਆਂ ਦਾ welcome ਕਰਦਾ ਕਿ ਤੁਸੀਂ ਸਾਰੇ ਆਪਣੇ ਕੀਮਤੀ ਸਮਾਂ ਦੇ ਕੇ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋ। ਸੋ ਆਦਰ ਮਾਣ ਸਤਿਕਾਰ ਦੇ ਨਾਲ ਸਿਰ ਝੁਕਾ ਕੇ ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸੋ ਦਾਸ ਪਹਿਲਾਂ ਆਪਣਾ ਪਰਿਚੈ ਦੇ ਕਿ ਮੇਰਾ ਨਾਮ ਸਰਦਾਰ ਗੁਰਕੀਰਤ ਸਿੰਘ ਬੇਦੀ, ਸੂਬਾ ਪ੍ਰਧਾਨ ਐਂਟੀ ਕਰਪਸ਼ਨ ਐਸੋਸੀਏਸ਼ਨ india, ਜੋ ਕਿ ਰਜਿਸਟਰਡ ਭਾਰਤ ਸਰਕਾਰ ਵੱਲੋਂ ਇਸ ਕਰਪਸ਼ਨ ਦੀ ਦਲਦਲ ਚੋਂ, ਜੋ ਕਿ ਅੱਜ ਸਾਡੇ ਜ਼ਰੂਰੀ ਹੈ ਕਿ ਸੰਘਰਸ਼ ਹੈ ਕਿ ਆਪਾਂ ਨੂੰ ਕਰਨ ਦੀ ਲੋੜ ਹੈ ਕਿ ਜਿੱਥੇ ਵੀ ਆਪਾਂ ਜਾਈਏ ਕਿ ਅੱਜ ਬਿਨਾਂ ਪੈਸੇ ਤੋਂ ਕੋਈ ਕੰਮ ਨਹੀਂ ਹੁੰਦਾ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਕਰਪਸ਼ਨ ਦੇ ਖਿਲਾਫ ਤਾਂ ਆਲਰੇਡੀ ਚੱਲਣਾ ਹੀ ਚੱਲਣਾ ਹੈ ਤੇ ਨਸ਼ੇ ਦੇ ਖਿਲਾਫ ਵੀ ਆਪਾਂ ਪੂਰਨ ਤੌਰ ਤੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ, ਜੋ ਵੀ ਕਸਬਿਆਂ ਦੇ ਵਿੱਚ ਜਾ ਕੇ ਆਪਾਂ ਨੌਜਵਾਨਾਂ ਨੂੰ ਇਸ ਦਲਦਲ ਦੇ ਵਿੱਚੋਂ ਕੱਢਣਾ ਹੈ। ਸੋ ਦਾਸ ਵੱਲੋਂ ਬਥੇਰੇ ਲੰਬੇ ਸਮੇਂ ਦੇ ਵਿੱਚ ਇਹ ਦੋ ਹਜ਼ਾਰ ਇੱਕੀ ਤੋਂ ਸਾਡਾ ਟਰਸਟ ਜੋ ਕਿ ਰਜਿਸਟਰਡ ਹੈ ਦਿੱਲੀ ਤੋਂ ਔਰ ਭਾਰਤ ਸਰਕਾਰ ਦੇ ਬਹੁਤ ਸਾਰੇ ਅਦਾਰਿਆਂ ਤੋਂ ਅਸੀਂ ਮਾਨਤਾ ਪ੍ਰਾਪਤ ਹੈ। ਔਰ ਮੈਂ ਤੁਹਾਡੇ ਸਾਹਮਣੇ ਇੱਕ ਖੁਸ਼ੀ ਦੀ ਪਲ ਵੀ ਸਾਂਝਾ ਕਰਨਾ ਚਾਹੁੰਦਾ ਕਿ ਸਾਨੂੰ ਐਂਟੀ ਕਰਪਸ਼ਨ ਐਸੋਸੀਏਸ਼ਨ india ਨੂੰ ਭਾਰਤ ਸੇਵਾ ਪੁਰਸਕਾਰ ਦੋ ਹਜ਼ਾਰ ਚੌਵੀ ਵੀ ਪ੍ਰਾਪਤ ਹੋਇਆ ਪਿਆ, ਉਹ ਤੁਹਾਡੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਇਹ ਮਿਲਿਆ ਸਾਨੂੰ। ਸੋ ਇਹ ਕਿ ਦਿੱਲੀ ਵੱਲੋਂ, ਮਿਨਿਸਟਰੀ ਵੱਲੋਂ ਇਹ ਸਾਨੂੰ ਸਿਲੈਕਸ਼ਨ ਹੁੰਦੀ ਹੈ ਕਿ ਕਿਵੇਂ ਆਪਾਂ ਕੋਈ ਕੰਮ ਕਰਦੇ ਆਲ ਓਵਰ india ਲੈਵਲ ਤੇ, ਔਰ ਉਹਨਾਂ ਨੂੰ ਹੀ ਸੇਵਾ ਭਾਵ ਨਾਲ ਜਿਹਨੇ ਲਗਨ ਹੁੰਦੀ ਹੈ ਕਿ ਉਹਨਾਂ ਨੂੰ ਮਿਲਦਾ ਹੈ। ਸੋ ਦੂਜੇ ਨੰਬਰ ਤੇ ਜਿਸ ਤਰੀਕੇ ਨਾਲ ਅੱਜ ਪ੍ਰੋਗਰਾਮ ਸਾਡਾ ਇਹ ਸਾਡੇ ਸਤਿਕਾਰਯੋਗ ਬਰਾੜ ਸਾਹਿਬ ਬੰਟੀ ਜੀ ਇਹਨਾਂ ਵੱਲੋਂ ਰੱਖਿਆ ਗਿਆ, ਕੋਈ ਸਾਡੇ ਦਿਹਾਤੀ ਦੇ ਪ੍ਰਧਾਨ ਨੇ ਮੋਗੇ ਦੇ, ਔਰ ਨਾਲ ਹੀ ਸਾਡੇ ਅਮਨ ਕੋਰੀ ਸਾਹਿਬ ਜੋ ਕਿ ਬਾਘਾ ਪੁਰਾਣਾ ਦੇ ਪ੍ਰਧਾਨ ਸਾਹਿਬ ਨੇ, ਇਹਨਾਂ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਇਹ ਕਾਰਜ ਕੀਤਾ ਗਿਆ, ਕਿਉਂਕਿ ਇਹ ਕਾਰਜ ਬਹੁਤ ਲੰਬੇ ਸਮੇਂ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੇ, ਕਿਉਂਕਿ ਹਰ ਬੰਦਾ ਕਹਿੰਦਾ ਕਿ ਝੰਡੇ ਤੱਕ ਸੀਮਿਤ ਹੁੰਦੇ ਨੇ ਆਪਾਂ ਸਭ ਲੋਕ, ਕਿ ਝੰਡਾ ਚੜ੍ਹਾਈਏ ਜੀ, ਗੱਲ ਖਤਮ, ਉਸ ਤੋਂ ਬਾਅਦ ਤੂੰ ਕੌਣ ਮੈਂ ਕੌਣ। ਹੁਣ ਪੰਦਰਾਂ ਅਗਸਤ ਦੇ ਸੰਬੰਧਿਤ ਇਹ ਪ੍ਰੋਗਰਾਮ, ਪੰਦਰਾਂ ਅਗਸਤ ਚਲੋ ਚਲੀ ਗਈ, ਸੋ ਅੱਜ ਛੱਬੀ ਤਰੀਕ ਹੋਣ ਦੇ ਬਾਵਜੂਦ ਵੀ ਸੋ ਇਹਨਾਂ ਦੇ ਵਿੱਚ ਇੱਕ ਹੁਨਰ ਸੀ ਕਿ ਪ੍ਰਧਾਨ ਜੀ ਮੈਨੂੰ ਫੋਨ ਕੀਤਾ ਕਿ ਪ੍ਰਧਾਨ ਸਾਹਿਬ, ਅਸੀਂ ਇਹ ਪ੍ਰੋਗਰਾਮ ਆਰਗੇਨਾਈਜ਼ ਕਰ ਲਈਏ। ਮੈਂ ਕਿਹਾ ਸੱਤ ਵਜੇ ਜੀ ਮੈਂ ਵਿਸ਼ੇਸ਼ ਤੌਰ ਤੇ ਤੁਹਾਡੇ ਕੋਲ ਪਹੁੰਚਾਂਗਾ। ਸੋ ਦਾਸ ਦੀ ਵੀ ਬਹੁਤ ਸ਼ਡਿਊਲ ਬਿਜ਼ੀ ਹੋਣ ਕਰਕੇ ਮੈਂ ਸਪੈਸ਼ਲ ਤੌਰ ਤੇ ਤੁਹਾਡੇ ਇੱਥੇ ਪਟਿਆਲੇ ਤੋਂ ਵਿਸ਼ੇਸ਼ ਤੌਰ ਤੇ ਤੁਹਾਨੂੰ ਕੀਮਤੀ ਸਮਾਂ ਦੇਣ ਵਾਸਤੇ ਪਹੁੰਚੇ ਹਾਂ। ਸੋ ਪਹਿਲਾਂ ਤਾਂ ਸਾਰੇ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ। ਜੱਸੀ ਜੀ ਜੋ ਸਾਡੇ punjab ਪ੍ਰਧਾਨ ਨੇ ਗੁਰੂ ਰਵਿਦਾਸ ਟਾਈਗਰ ਫੋਰਸ ਜਲੰਧਰ ਵੱਲੋਂ, ਸੋ ਸਾਡੇ ਦਰਮਿਆਨ ਵੀ ਪਹੁੰਚ ਰਹੇ ਨੇ ਜਲਦੀ। ਸੋ ਨਾਲ ਹੀ ਸਾਡੇ ਸਰਬਜੀਤ ਸਿੰਘ ਜੀ ਅਜੀਤਵਾਲ ਅਜੀਤ ਗਿੱਲ ਜੋ ਕਿ ਸੂਬਾ ਮੀਤ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ, ਔਰ ਜੰਗ ਸਿੰਘ ਢਿੱਲੋਂ ਸਾਹਿਬ ਸਾਡੇ ਬਾਪੂ ਜੀ ਸਤਿਕਾਰਯੋਗ, ਮੈਂ ਬਹੁਤ ਬਹੁਤ ਸਤਿਕਾਰ ਕਰਦਾ ਹਾਂ ਦਿਲੋਂ, ਕਿਉਂਕਿ ਚਲੋ ਮੁਲਾਕਾਤ ਸਾਡੀ ਪਹਿਲੀ ਵਾਰ ਹੋਈ ਹੈ, ਪਰ ਬਹੁਤ ਸਤਿਕਾਰਯੋਗ, ਇਹਨਾਂ ਸੰਘਰਸ਼ ਬਹੁਤ ਕੀਤਾ ਹੈ। ਸੋ ਜੋ ਕੋਈ ਵੀ ਸੰਘਰਸ਼ ਜਦੋਂ ਕਰਦਾ ਤਾਂ ਉਹਦੀ ਹੌਸਲਾ ਅਫਜ਼ਾਈ ਆਪਾਂ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਕਰੀਏ ਤਾਂ ਕਿ ਅਗਲੇ ਦਾ ਹੁਨਰ ਪੈਦਾ ਹੁੰਦਾ ਕਿ ਹਾਂ, ਮੇਰੇ ਨਾਲ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੈ। ਔਰ ਮੋਟੀਵੇਟਰ ਨੇ ਸਤਿਕਾਰਯੋਗ ਸਾਹਮਣੇ ਬੈਠੇ ਨੇ, ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਔਰ ਮੈਨੂੰ ਪ੍ਰਧਾਨ ਸਾਹਿਬ ਨੇ, ਬੰਟੀ ਜੀ ਨੇ ਦੱਸਿਆ ਕਿ ਬਹੁਤ ਸਾਰੇ ਇਹਨਾਂ ਨੇ ਐਕਟੀਵਿਟੀਜ਼ ਕੀਤੀਆਂ ਔਰ ਬਹੁਤ ਸਾਰੇ ਸਰਟੀਫਿਕੇਟ ਦਿੱਤੇ ਹੋਏ ਨੇ, ਮਿਲੇ ਵੀ ਹੋਏ ਨੇ ਇਹਨਾਂ ਨੂੰ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਵੀ ਆਪਣਾ ਕੀਮਤੀ ਸਮਾਂ ਦੇ ਕੇ ਇੱਥੇ ਪਹੁੰਚੇ ਹੋ। ਔਰ ਦਾ ਵਨ ਕਿੰਗ ਜੋ ਕਿ ਜੱਗਾ ਬਰਾੜ ਸਾਹਿਬ ਨੇ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਇਸ ਪੈਲਸ ਦੇ ਵਿੱਚ ਸਾਨੂੰ ਪ੍ਰੋਗਰਾਮ ਕਰਨ ਦੀ ਇਜਾਜ਼ਤ ਵੀ ਦਿੱਤੀ ਹੈ, ਸੋ ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਵੀ। ਔਰ ਸਿਰਫ ਦੋ ਨਾਰੇ ਲਾਵਾਂਗਾ ਔਰ ਸਾਰੇ ਤੁਸੀਂ ਵੀ ਜਾਣੇ ਬਹੁਤ ਸਮੇਂ ਲੰਬੇ ਸਮੇਂ ਤੋਂ ਇੱਥੇ ਬੈਠੇ ਹੋ। ਇੱਕ ਤਾਂ ਬਾਹਾਂ ਸਾਰੇ ਜਾਣੇ ਹੱਥ ਚੱਕ ਕੇ ਉਹ ਜੋਸ਼ ਦੇ ਨਾਲ, ਆਦਰ ਮਾਨ ਸਤਿਕਾਰ ਦੇ ਨਾਲ ਆਪਾਂ ਬਾਹਾਂ ਚੱਕ ਕੇ ਨਾਰਾ ਲਾਈਏ, ਜੈ ਭੀਮ। ਆਵਾਜ਼ ਨਹੀਂ ਆਈ, ਇਹ ਗੱਲ ਤਾਂ ਬਣੀ ਨਹੀਂ ਫਿਰ ਆਪਣਾ। ਜੈ ਭੀਮ, ਜੈ ਭੀਮ, ਜੈ ਭਾਰਤ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਵੰਦੇ। ਸਾਡਾ ਸਾਰਿਆਂ ਦਾ ਏਕਾ ਜਿੰਦਾਬਾਦ, punjab ਦੇ ਨੌਜਵਾਨ ਜਿੰਦਾਬਾਦ, ਹਰ ਪੰਜਾਬੀ ਜਿੰਦਾਬਾਦ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ। ਹਾਂਜੀ, ਇਹ ਸਨ ਗੁਰਮੀਤ ਸਿੰਘ ਬੇਦੀ, ਨੌਜਵਾਨ ਨੇ ਪਟਿਆਲਾ ਤੋਂ ਆਏ, ਸਪੈਸ਼ਲ ਜਿਹੜਾ ਹੈਗਾ punjab ਪ੍ਰਧਾਨ ਹੈ ਐਂਟੀ ਕਰਪਸ਼ਨ ਐਸੋਸੀਏਸ਼ਨ india ਦੇ। ਬਹੁਤ ਜੋਸ਼ ਹੈਗਾ ਇਹਨਾਂ ਦੇ ਵਿੱਚ। ਸੋ ਅਸੀਂ ਬੇਨਤੀ ਹੁਣ ਕਰਾਂਗੇ, ਅ, ਸਾਡੇ ਭੰਗੜਿਆਂ ਦੀ ਟੀਮ ਹੈ ਤਾਂ ਉਹਨਾਂ ਨੂੰ ਬੇਨਤੀ ਕਰਾਂਗੇ। ਸੋ ਬੇਨਤੀ ਕਰਦੇ ਆ ਦੀਪਕ ਡਾਂਸ ਅਕੈਡਮੀ ਭੰਗੜਾ ਐਟਮ ਉਹ ਜਿਹੜੇ ਹੈਗੇ ਆ ਕਰਨਗੇ। ਸੋ ਉਸ ਤੋਂ ਪਹਿਲਾਂ ਅਸੀਂ ਜਿਹੜਾ ਬੇਨਤੀ ਕਰਦੇ ਆ, ਜਿਹੜੀ ਐਂਟੀ ਕਰਪਸ਼ਨ ਦੀ ਟੀਮ ਆ ਸਮੁੱਚੀ, ਉਹਦਾ ਸਨਮਾਨ ਕੀਤਾ ਜਾਊਗਾ ਬੰਟੀ ਬਰਾੜ ਅ, ਰਾਜੇਆਣਾ ਦੀ ਪੂਰੀ ਟੀਮ ਵੱਲੋਂ। ਸੋ ਨਾਲ ਦੀ ਨਾਲ ਗੁਰੂ ਗੁਰੀ ਬੇਦੀ ਜੀ, ਉਹ ਵੀ ਆਉਣਗੇ ਜੀ। ਬੇਨਤੀ ਕਰਦੇ ਆ ਗੁਰੂ ਬੇਦੀ ਜੀ ਤੇ ਇਹਨਾਂ ਦੇ ਨਾਲ ਅਸੀਂ ਜਿਹੜਾ ਮੰਚ ਤੇ ਅ, ਬੇਨਤੀ ਕਰਾਂਗੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਅ, ਜੰਗ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਾਂਗੇ ਇਹਨਾਂ ਦੇ ਸਨਮਾਨ ਦੇ ਵਿੱਚ। ਨਾਲ ਦੀ ਨਾਲ ਰਾਮੂ ਭਗ- ਰਾਮੂ ਭਗਵਾਨ ਸਿੰਘ ਰਾਮੂ ਵਾਲੀਆਂ ਨੂੰ ਬੇਨਤੀ ਕਰਾਂਗੇ ਸਨਮਾਨ ਦੇਣ ਸਮੇਂ ਮੰਚ ਤੇ ਸੁਸ਼ੋਭਿਤ ਹੋਣਗੇ ਬਾਬੂ ਜੰਗ ਸਿੰਘ ਜੀ ਤੇ ਸਰਬਜੀਤ ਸਿੰਘ ਜੀ ਅਜਤ ਗਿਆ। ਇਹਨਾਂ ਨੂੰ ਬੇਨਤੀ ਕਰਦੇ ਹਾਂ ਮੰਚ ਤੇ ਆਉਣਗੇ, ਨਾਲ ਆ ਜਿਹੜਾ ਬੇਦੀ ਸਾਹਿਬ ਦਾ ਸਨਮਾਨ ਕੀਤਾ ਜਾਵੇਗਾ। ਸੋ ਇਹਨਾਂ ਦੇ ਰੁਝੇਵੇਂ ਜ਼ਿਆਦਾ ਹੈਗੇ, ਇਸ ਕਰਕੇ ਇਹਨਾਂ ਨੇ ਜਾਣਾ, ਤਾਂ ਬੇਨਤੀ ਕਰਦੇ ਹਾਂ ਸਾਡੀਆਂ ਮਾਨਯੋਗ ਸ਼ਖਸੀਅਤਾਂ ਇਹਨਾਂ ਦੇ ਸਨਮਾਨ ਦੇ ਵਿੱਚ ਸ਼ਾਮਲ ਹੋਣਗੀਆਂ। ਗੁਰਕੀਰਤ ਸਿੰਘ ਬੇਦੀ, ਇਹਨਾਂ ਦਾ ਸਨਮਾਨ ਮੰਚ ਵੱਲੋਂ ਕੀਤਾ ਜਾ ਰਿਹਾ ਜੀ।